ਓਏ ਆ ਗਿਆ, ਓਏ ਆ ਗਿਆ। ਹੋਰ ਬਾਬਿਓ, ਸਵਾਗਤ ਆ ਆਪਣੇ YouTube channel 'ਚ P B ਇਕੱਤੀ Shooter 'ਚ। ਅੱਜ ਚੱਲਦੇ ਆਂ ਆਪਾਂ। ਅੱਜ ਕਹਿੰਦੇ ਮੁੰਡਿਆਂ ਨੇ ਦੂਰ ਜਾਣਾ, ਦੱਸਾਂਗੇ ਤੁਹਾਨੂੰ। ਤੇ ਗਲੀ ਤਾਂ ਹੁਣ ਤਾਂ ਰੌਣਕ ਲੱਗਣ ਲੱਗ ਗਈ। ਉਧਰ ਮੁਰਗਾ ਬਾਂਗਾ ਦਈ ਜਾਂਦਾ। ਭੈਣ ਦਾ ਯਾਰ ਹਟ ਜਾ ਕਿਤੇ, ਗਲ ਵੱਢ ਕੇ ਮੇਲਾ ਆ ਗਿਆ, ਪਤੀਲੇ 'ਚ ਪਾਉਣਾ ਪੈ ਜੇ। ਬਚ ਕੇ ਰਹੀਂ। ਮੈਂ ਬੀਹੀ 'ਚ ਖੜ ਕੇ ਸ਼ੂਟ ਕਰ ਲੈਣਾ ਬਾਬੇ। ਉਹ ਠੰਡ ਹੋ ਗਈ ਹੈ ਨਾ, ਭੈਣ ਚੋ ਠੰਡ ਇੰਨੀ ਸੀਗੀ ਬਾਬੇ ਉਹ ਅੱਜ ਤੜਕੇ ਜੇ ਕਿਵੇਂ ਬਰਫ਼ ਪਈ ਹੁੰਦੀ ਹੈਗੀ। ਭੈਣ ਦੇ ਯਾਰ ਮੋਟੀ ਸ਼ਰਟ ਪਾਉਣੀ ਪੈ ਗਈ, ਪਹਿਲਾਂ ਮੇਰੇ ਟੀ ਸ਼ਰਟ ਪਾਈ ਹੋਈ ਸੀਗੀ। ਠੀਕ ਆ ਬਾਬੇ, ਮਿਲਦੇ ਆ। ਓਏ ਤੂੰ ਹਟ ਜਾ, ਤੈਨੂੰ ਪਤੀਲੇ 'ਚ ਨਾ ਪਾਉਣਾ ਪੈ ਜੇ, ਊਈਂ ਬਾਂਗਾਂ ਆਈਆਂ ਦੇਈ ਜਾਂਦਾ ਹੈ ਮੇਰਿਆ ਸਾਲਿਆ। ਆਕੜ ਦਾ ਬਾਬੇ ਪੂਰਾ ਇਹ, ਲੈ ਊਈਂ ਲੱਗਦਾ ਇਹ ਘੱਟ ਘੁੱਟ ਨਹੀਂ ਹੈਗਾ। ਦੇਖਿਆ, ਦੇਖ ਡਰਦਾ ਡਰਦਾ ਨਹੀਂ ਬਣਦਾ ਯਾਰ, ਪੀਸਰ ਕੇ ਆਉਂਦਾ। ਕੋਈ ਨਾ ਪੁੱਤ, ਤੇਰਾ ਵੀ ਕਦੇ ਬਣਾਉਣੀ ਪਊ ਚਾਂਦੀ, ਕਿਤੇ ਪਾਤਾ ਪਤੀਲੇ 'ਚ ਉੱਤੇ ਪਤਾ ਲੱਗੂਗਾ। ਮੇਲੇ 'ਚ ਬਚ ਕੇ ਰਹੀਂ ਮੇਰਿਆ ਸਾਲਿਆ, ਐ ਨਹੀਂ ਪਤਾ ਕਿਹੜਾ ਪੇਗ ਲਾ ਕੇ ਧੌਣ ਮਰੋੜ ਦੇ। ਸਬਰ ਰੱਖੋ ਬਾਬਿਓ, ਕੋਈ ਨਾ, ਹਵੀ ਵਾਲੀ ਚੱਲੀ ਜਾਂਦੀ ਆ। ਕੋਈ ਨਾ, ਆਪਾਂ ਵੀ ਵਧੀਆ ਵਧੀਆ ਜਗ੍ਹਾ ਤੇ ਜਾ ਕੇ ਵੀਡੀਓ ਬਣਾਇਆ ਕਰਾਂਗੇ, ਐਡੀ ਕੀ ਗੱਲ ਆ। ਮਾੜਾ ਜਿਹਾ ਸਬਰ, ਸਬਰ ਜ਼ਰੂਰੀ ਆ। ਤੇ ਚੀਜ਼ਾਂ ਤੁਹਾਨੂੰ ਵਧੀਆ ਵਧੀਆ ਹੀ ਦਿਖਾਇਆ ਕਰਾਂਗੇ। ਮਾੜਾ ਜਿਹਾ ਬਸ ਦੇਖਣ ਤਾਂ ਲੱਗੇ ਕੋਈ, ਫੇਰ ਹੀ ਆਏ ਦਾ ਫਾਇਦਾ ਕਿ ਨਹੀਂ। ਊਂ ਯਾਰ ਤੁਰੇ ਫਿਰੇ ਦਾ ਕੀ ਫਾਇਦਾ। ਚੀਜ਼ਾਂ ਤੁਹਾਨੂੰ ਪੂਰੀਆਂ ਘੈਂਟ ਦਿਖਾਇਆ ਕਰਾਂਗੇ, ਇਹੋ ਜਿਹੀ ਗੱਲ ਨਹੀਂ ਗੀ। ਸ਼ਰਟ ਬਦਲ ਲਈ, ਇੱਕ ਹਵਾ ਵਾਲੀ ਚੱਲੀ ਜਾਂਦੀ ਆ ਯਾਰ। ਠੰਡ ਭੈਣ ਚੋਦ ਐਂ ਲੱਗਦਾ ਕਿਵੇਂ ਬਰਫ਼ ਪਈ ਹੁੰਦੀ ਆ ਕਿਤੇ, ਇੰਨੀ ਹੋ ਰਹੀ ਆ।
ਗੜੇ ਡਿੱਗੇ ਲੱਗਦੇ।
ਗੜੇ। ਅੱਛਾ, ਹੁਣ ਅਸੀਂ ਮਾਨਸਾ ਆ ਗਏ ਕੇਰਾਂ ਦਾ ਬਈ। ਇਹ ਬਾਅਦ ਮਾਨਸਾ ਤੋਂ ਹੋਰ ਕਿਤੇ ਜਾਣ ਦਾ ਪਲਾਨ ਆ, ਜਾਵਾਂਗੇ ਆਪਾਂ।
ਗੱਡੀ ਖੜੀ ਆ ਬਸ।
ਚੱਲਦੇ ਆ
ਫੇਰ
ਦੂਰ ਕਿਤੇ, ਜਹਾਜ਼ ਸੂ ਕਰਕੇ ਲੰਘ ਜੂ। ਆਹ ਚੀਜ਼ ਚੈੱਕ ਕਰੋ ਬਾਬੇ, ਦੇਖ ਕਿਵੇਂ ਚਿਣ ਚਿਣ ਲਾ ਰੱਖੀਆਂ ਪਤੰਦਰਾਂ ਨੇ। ਆ ਕੀ ਹੈ? ਕਹਿੰਦੇ ਬੈਂਗ ਉਹ ਆ ਸਬਜ਼ੀ ਵਾਲਾ, ਬੈਂਗਣ, ਗਾਜਰ, ਕੱਦੂ ਆ ਬਾਲਾ ਕੋ ਧਰੀ ਬੈਠਾ ਮੱਚਣਾ। ਥੱਲੇ ਪਤਾ ਨਹੀਂ ਕੀ ਧਰੀ ਬੈਠਾ, ਸਿਕੰਦਰ ਕੁੰਦਰ ਜੇ।
ਸ਼ਿਮਲਾ ਮਿਰਚ ਕਹਿੰਦੇ। ਹੁਣ ਤਾਂ ਇਹ ਬਾਬੇ ਆਮ ਹੋ ਗਈ, ਹੁਣ ਤਾਂ ਇਹਦਾ ਰੇਟ ਘੱਟ ਜੂ ਜਮਾ।
ਆਪਾਂ ਗਾਇਕੀ ਦਾ ਵੀ ਕਰ ਲੈਂਦੇ ਹਾਂ।
ਕਾਹਦਾ
ਗਾਉਣ ਗੂਣ ਦਾ ਵੀ ਸ਼ੌਂਕ ਆਪਾਂ ਨੂੰ।
ਸ਼ੌਂਕ ਪੂਰਾ ਗਾਉਣ ਦਾ?
ਹਾਂ, ਪਾਵਾਂਗੇ ਆਪਾਂ ਵੀਡੀਓ।
ਕੋਈ ਨਾ ਵੀਡੀਓ ਪਾ ਦਾਂਗੇ ਯਾਰ, ਤੇਰੇ ਨਾਲ ਆ ਤੇਰੇ। ਕੋਈ ਨਾ ਕੱਲ ਨੂੰ ਆਪਾਂ ਤੇਰੇ ਗਵਾ ਕੇ ਵੀਡੀਓ ਪਾ ਦਾਂਗੇ। ਇਹ ਬਾਬੇ ਸਬਜ਼ੀ ਵਾਲਾ ਆਪਣਾ ਯਾਰ ਚੱਲ ਮਕੰਦਾ ਘੈਂਟ ਆ ਨਾ।
ਬੜੀ ਗੱਲ।
ਮੈਂ ਤਾਂ ਬਾਬੇ ਉਹ ਚੌੜ ਕਰਦੀ ਫਿਰਦਾ ਰਹਿਣਾ ਇੱਥੇ ਸਾਰੇ ਕਿਤੇ, ਆਪਾਂ ਨੂੰ ਸਾਰੇ ਬੰਦੇ ਜਾਣਦੇ ਆ ਯਾਰ। ਵਧੀਆ, ਕੋਈ ਆਪਾਂ ਨੂੰ ਕਾਸੇ ਚੀਜ਼ ਤੋਂ ਜਵਾਬ ਨਹੀਂ ਦਿੰਦਾ, ਚਾਹੇ ਆਪਾਂ ਫ੍ਰੀ ਲੈ ਲਈਏ ਚਾਹੇ ਪੈਸਿਆਂ ਦੀ, ਕੋਈ ਚੱਕਰ ਨਹੀਂ, ਸਾਰੇ ਜਾਣਦੇ ਆ, ਸਾਰੇ ਆਪਣੇ ਨਾਲ। ਜਿਹੜਾ ਕਹਿ ਦਿੰਦਾ ਆਪਾਂ ਨੂੰ ਵੀਡੀਓ 'ਚ ਲੈ ਲਾ, ਆਪਾਂ ਉਹਦੀ ਕਹਿ ਦਿੰਦੇ ਵੀ ਆ ਜਾ, ਕੋਈ ਗੱਲ ਨਹੀਂ ਬਈ, ਕੋਈ ਚੱਕਰ ਨਹੀਂ। ਆ ਸਬਜ਼ੀ ਵਾਲਾ ਕਹਿੰਦਾ ਮੈਨੂੰ ਵੀਡੀਓ 'ਚ ਲਿਆ, ਮੈਂ ਕਿਹਾ ਆ ਜਾ, ਫੇਰ ਕੀ ਹੁੰਦਾ, ਐਡੀ ਕੀ ਗੱਲ ਆ, ਆਪਣੇ ਉਹ ਕੰਮ ਹੈ ਨਹੀਂ ਬਾਬਾ। ਕਰੋ ਬਾਬੇ ਲੁੱਕ ਚੈੱਕ, ਕਿਉਂ ਬਣ ਗਈ ਗੱਲ, ਲੱਗਦਾ ਸ਼ਰਾ ਜਾਵਾਂ ਆਈ ਆ ਫਿਰ। ਓਕੇ ਹੋ ਗਏ ਬਾਬਾ, ਹੁਣ ਚੱਲਦੇ ਆਂ ਆਪਾਂ ਬਾਬੇ ਲੰਮੇ ਰੂਟਾਂ ਤੇ। ਸਰੀ ਕਰਾ ਲੈ ਫਿਰ ਵਾਲ ਬੂਲ ਜੱਟ ਨੇ ਹੈ ਆਈ ਆ ਫਿਰ ਆਪਾਂ ਤਾਂ ਇਹ ਜੀ। ਹੁਣ ਗੱਡੀ ਬਾਬੇ ਆਪਣੇ ਕੋਲ ਹੈ ਨਹੀਂ, ਮੋਟਰਸਾਈਕਲ ਤੇ ਮੈਂ ਐਡੀ ਦੂਰ ਕੀ ਕਰਾਂਗੇ, ਕਾਲੇ ਵਾਲੀ ਜਾਣਾ, ਬਸਤੀ ਚੜ ਜਾਣੇ ਵਾਂ, ਵਧੀਆ ਰਹਾਂਗੇ। ਗਾਈ ਪੈਂਦਾ ਬਾਬੇ ਉਹ ਬੱਸ ਤਾਂ ਅੱਧਾ ਪੈਂਦਾ ਇਹਦਾ, ਇਧਰੋਂ ਮੋਢਾ ਤੇ ਇਧਰੋਂ ਮੋਢਾ ਹੈ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਬੇ ਇੱਥੇ ਝਨੀਰ ਦਾ ਮੇਲਾ ਵੀ ਆ, ਪੂਰਾ ਇਕੱਠ ਆ, ਫੁੱਲ ਇਕੱਠ ਆ ਬਾਬੇ ਇੱਥੇ ਝਨੀਰ ਮੇਲੇ ਤੇ। ਇੱਥੋਂ ਪਤਾ ਹੀ ਲੱਗਦਾ ਹਜੇ ਖਾਸੀ ਦੂਰ ਆ, ਮੰਨ ਲਾ ਕਿੱਥੇ ਗਏ ਮੇਲਾ ਭਰਦਾ, ਇਕੱਠ ਤਾਂ ਉਰੀ ਵਾਲਾ ਹੈਗਾ। ਚਲੋ ਕੋਈ ਗੱਲ ਨਹੀਂ, ਪਤਾ ਨਹੀਂ ਲੱਗਿਆ, ਨਹੀਂ ਦੇਖਦੇ ਯਾਰ। ਭੈਣ ਦੇ ਯਾਰ ਦੀ ਹਵਾ ਨਹੀਂ ਖੜੀ ਬਾਬੇ ਉਦੋਂ ਦੀ, ਹਵਾ ਚੱਲੀ ਜਾਂਦੀ ਆ। ਪਿੱਛੇ ਮੇਰੇ ਕੇਲੇ ਹੈ। ਮੈਂ ਆ ਗਿਆ ਬਾਬੇ ਉਹ ਸਰਦੂਲੇ ਵਾਲਾ, ਸਰਦੂਲੇ ਵਾਲਾ ਪਤਾ ਨਹੀਂ ਹੈ, ਹਾਂ ਇੱਕ ਸਰਦੂਲਗੜ੍ਹ ਆ, ਇੱਕ ਇਹ ਸਰਦੂਲੇ ਵਾਲਾ ਹੈਗਾ। ਸਰਦੂਲੇ ਵਾਲੇ ਅੱਡੇ ਤੇ ਆ। ਇੱਥੋਂ ਹੁਣ ਆਪਾਂ ਬੱਸ ਫੜ ਲੈਣੀ ਆ ਕਾਲੇ ਵਾਲੇ ਦੀ, ਕਾਲੇ ਵਾਲੀ ਜਾਣਾ ਬਾਬੇ ਆਪਾਂ।
ਇੱਕ ਚੱਕਰ ਆ ਬਸ, ਬੈਟਰੀ ਲੋ ਹੋਊਗੀ ਫੋਨ ਦੀ, ਹੋਰ ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਪਤਾ ਉਦੋਂ ਨੂੰ ਬੈਟਰੀ ਲੋ ਹੋ ਜੂਗੀ ਜਦੋਂ ਨੂੰ ਮੈਂ ਮੁੜਨਾ। ਮੈਂ ਉਹੀ ਵਗ ਗਿਆ, ਮੈਂ ਕਿਹਾ ਚੱਲ ਜਾ ਆਉਣਾ ਯਾਰ, ਗੇੜਾ ਕੱਢਿਆ ਹੋਣਾ ਲੰਮਾ। ਹੁਣ ਆਪਾਂ ਐਂ ਜਾਇਆ ਕਰਾਂਗੇ, ਵੀਡੀਓ ਵੂਡੀਓ ਬਣਾਇਆ ਕਰਾਂਗੇ ਯਾਰ, ਕਿਤੇ ਹੋਰ ਜਗ੍ਹਾ, ਵਧੀਆ ਜਗ੍ਹਾ ਜਾਇਆ ਕਰਾਂਗੇ। ਇੱਥੇ ਤਾਂ ਚੱਲ ਮੈਨੂੰ ਕੰਮ ਸੀਗਾ ਥੋੜ੍ਹਾ ਜਿਹਾ, ਉਹ ਆਪਾਂ ਵਧੀਆ ਥਾਵੇਂ ਜਾਇਆ ਕਰਾਂਗੇ, ਵਧੀਆ ਵਧੀਆ ਲੋਕੇਸ਼ਨ ਕਿਹੜੀ ਵਧੀਆ ਹੁੰਦੀ ਆ ਉੱਥੇ ਹੀ ਜਾਇਆ ਕਰਾਂਗੇ। ਓਕੇ ਬਾਬਿਓ, ਮਿਲਦੇ ਹਾਂ ਤੜਕੇ ਇੱਕ ਹੋਰ ਨਵੀਂ ਵੀਡੀਓ ਨਾਲ, ਹਨਾ। ਕਰ ਲਿਆ ਕਰੋ ਸਬਸਕ੍ਰਾਈਬ ਯਾਰ ਚੈਨਲ ਆਪਣਾ, ਨਾਲੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਕਰ ਦਿਆ ਕਰੋ। ਭਾਂ ਚੋ ਠੰਡੀ ਬੜੀ ਵੱਧ ਗਈ ਯਾਰ ਬਾਬੇ, ਮੈਨੂੰ ਤਾਂ ਭਲਾ ਲੱਗੀ ਜਾਂਦਾ ਯਾਰ। ਕਿਵੇਂ ਸਿਆਲ 'ਚ ਨਹੀਂ ਠੰਡ ਵੱਧਦੀ, ਭੈਂ ਸਿਆਲ ਹੀ ਬਣ ਗਿਆ ਯਾਰ ਜਮਾਂ, ਹਨਾ। ਬਰਫ਼ ਬਰਫ਼ ਪਈ ਹੈ ਕਿਤੇ ਭੈਣ ਦੇ ਯਾਰ, ਤੇ ਗੜੇ ਵੀ ਨਹੀਂ, ਮੈਨੂੰ ਤਾਂ ਐਂ ਲੱਗਦਾ ਕਿਵੇਂ ਬਰਫ਼ ਪਈ ਹੁੰਦੀ ਆ। ਟੀ ਸ਼ਰਟ 'ਚ ਅੱਗੇ ਗਰਮੀ ਆਉਂਦੀ ਹੁੰਦੀ ਸੀਗੀ, ਹੁਣ ਭੈਣ ਬਾਹਰੇ ਜਾਣ ਨੂੰ ਜੀਅ ਨਹੀਂ ਕਰਦਾ ਟੀ ਸ਼ਰਟ 'ਚ। ਆਪਾਂ ਪਹੁੰਚ ਗਏ ਸੀ ਬਾਬੇ ਸਹੀ ਜਮਾਂ, ਤੇ ਮਿਲਦੇ ਹਾਂ ਤੁਹਾਨੂੰ ਸਭ ਸੁਬਾਹ ਇੱਕ ਨਵੀਂ ਹੋਰ ਵੀਡੀਓ ਨਾਲ, ਠੀਕ ਹੈ। Okay bye, love you all. ਮੈਂ ਤੁਹਾਨੂੰ ਆਖਿਆ ਨਹੀਂ ਸੀ ਬਾਬੇ ਕਾਪੀਰਾਈਟ ਆਊਗਾ, ਮੈਂ ਗਾਣੇ ਚੱਲਦੇ ਆ ਵਿੱਚ, ਉਹ ਕਾਪੀਰਾਈਟ ਆ ਗਿਆ ਯਾਰ ਵੀਡੀਓ ਤੇ ਭੈਣ ਚੋ। ਚੱਲ ਯਾਰ ਕੀ ਕਰ ਸਕਦੇ ਆ, ਕਾਪੀਰਾਈਟ ਸਟ੍ਰਾਈਕ ਵੱਜ ਗਈ। ਮੈਨੂੰ ਤਾਂ ਹੁਣ ਇੰਨਾ ਪਤਾ ਨਹੀਂ ਯਾਰ, ਊਂ ਕਾਪੀਰਾਈਟ ਆ ਗਿਆ ਯਾਰ, ਐਂ ਤਾਂ ਕੀ ਚੱਕਰ ਹੈਗਾ। ਚੱਲ।